ਅਚਾਨਕ ਆਸਮਾਨ 'ਚ ਉੱਡਦੇ ਜਹਾਜ਼ ਦੇ ਸ਼ੀਸ਼ਿਆਂ 'ਚ ਤਰੇੜ ਆ ਜਾਂਦੀ ਹੈ, ਜਿਸ ਤੋਂ ਬਾਅਦ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਜਿਹੜੀ ਹੈ ਕਰਾਈ ਜਾਂਦੀ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜਹਾਜ਼ ਹੈ, ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਹੈ ਜੋ ਸ਼ੀਸ਼ੇ ਹੈ ਉਹਨਾਂ ਦੇ ਉੱਪਰ ਤਰੇੜ ਆ ਜਾਂਦੀ ਹੈ, ਜਹਾਜ਼ ਦੇ ਸ਼ੀਸ਼ਿਆਂ ਦੇ ਉੱਪਰ ਤਰੇੜਾਂ ਆ ਜਾਂਦੀਆਂ ਨੇ, ਜਿਸ ਤੋਂ ਬਾਅਦ ਐਮਰਜੈਂਸੀ ਜਹਾਜ਼ ਦੀ ਲੈਂਡਿੰਗ ਜਿਹੜੀ ਹੈ ਉਹ ਕਰਾਈ ਜਾਂਦੀ ਹੈ। ਪਟਨਾ ਏਅਰਪੋਰਟ ਤੇ ਸਪਾਈਸ ਜੈਟ ਦੀ ਫਲਾਈਟ ਦੀ ਐਮਰਜੈਂਸੀ ਲੈਂਡਿੰਗ ਕੀਤੀ ਗਈ। ਇਹ ਫਲਾਈਟ ਦਿੱਲੀ ਤੋਂ ਸ਼ਿਲੋਂਗ ਜਾ ਰਹੀ ਸੀ। ਜਹਾਜ਼ ਦੇ ਸ਼ੀਸ਼ਿਆਂ 'ਚ ਤਰੇੜ ਆ ਜਾਂਦੀ ਹੈ ਅਚਾਨਕ, ਉਸ ਤੋਂ ਬਾਅਦ ਹੀ ਐਮਰਜੈਂਸੀ ਲੈਂਡਿੰਗ ਪਟਨਾ ਦੇ ਵਿੱਚ ਜਹਾਜ਼ ਦੀ ਕਰਾਈ ਜਾਂਦੀ ਹੈ। ਹਾਲਾਂਕਿ ਦਿੱਲੀ ਤੋਂ ਸ਼ਿਲੋਂਗ ਦੇ ਲਈ ਉੱਡ ਰਹੀ ਸੀਗੀ ਇਹ ਉਹ ਜਿਹੜੀ ਫਲਾਈਟ ਹੈ, ਜੋ ਜਹਾਜ਼ ਹੈ, ਤਾਂ ਅਚਾਨਕ ਹੀ ਤਰੇੜਾਂ ਜਦੋਂ ਸ਼ੀਸ਼ਿਆਂ 'ਚ ਆ ਜਾਂਦੀਆਂ ਨੇ, ਉਸ ਤੋਂ ਬਾਅਦ ਐਮਰਜੈਂਸੀ ਲੈਂਡਿੰਗ ਪਟਨਾ ਏਅਰਪੋਰਟ ਤੇ ਕਰਾਈ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਪੰਛੀ ਦੇ ਟਕਰਾਉਣ ਦੇ ਨਾਲ ਪਾਇਲਟ ਦੀ ਵਿੰਡਸ਼ੀਲਡ ਟੁੱਟ ਗਈ। ਇਸ ਕਾਰਨ ਜਹਾਜ਼ ਦਾ ਸੰਤੁਲਨ ਵੀ ਜਿਹੜਾ ਸੀ ਉਹ ਵਿਗੜਨ ਲੱਗਿਆ ਸੀ। ਤਾਂ ਖਤਰੇ ਨੂੰ ਵੇਖਦੇ ਹੋਏ ਜਹਾਜ਼ ਨੂੰ ਪਟਨਾ ਦੇ ਵੱਲ ਮੋੜ ਦਿੱਤਾ ਗਿਆ। ਪਾਇਲਟ ਨੇ ਤੁਰੰਤ ਪਟਨਾ ਹਵਾਈ ਅੱਡੇ ਤੇ ਐਮਰਜੈਂਸੀ ਲੈਂਡਿੰਗ ਕਰਵਾਈ। ਦੱਸਿਆ ਜਾ ਰਿਹਾ ਹੈ ਕਿ ਸਪਾਈਸ ਜੈਟ ਦੀ ਫਲਾਈਟ ਨੰਬਰ SG 2950 ਦੇ ਵਿੱਚ 80 ਯਾਤਰੀ ਸਵਾਰ ਸੀਗੇ ਤੇ ਬਾਕੀ ਕਰੂ ਮੈਂਬਰ ਸੀਗੇ। ਤਾਂ ਉਸ ਤੋਂ ਬਾਅਦ ਐਮਰਜੈਂਸੀ ਲੈਂਡਿੰਗ ਜਿਹੜੀ ਹੈ ਕਰਾਈ ਗਈ। ਪਟਨਾ ਏਅਰਪੋਰਟ ਦੇ ਡਾਇਰੈਕਟਰ ਆਂਚਲ ਪ੍ਰਕਾਸ਼ ਨੇ ਦੱਸਿਆ ਕਿ ਸਪਾਈਸ ਜੈਟ ਦੀ ਫਲਾਈਟ ਨੰਬਰ SG 2950 ਦੀ ਸੁਰੱਖਿਅਤ ਲੈਂਡਿੰਗ ਕਰਵਾ ਲਈ ਗਈ ਹੈ। ਸਾਰੇ ਯਾਤਰੀ ਸੁਰੱਖਿਅਤ ਨੇ। ਦਿੱਲੀ ਸ਼ਿਲਾਂਗ ਫਲਾਈਟ ਦੇ ਵਿੱਚ ਤਕਨੀਕੀ ਖਰਾਬੀ ਆਈ ਸੀ, ਇਸ ਕਾਰਨ ਪਟਨਾ ਏਅਰਪੋਰਟ ਤੇ ਐਮਰਜੈਂਸੀ ਲੈਂਡਿੰਗ ਕਰਵਾਈ ਗਈ। ਫਿਲਹਾਲ ਟੈਕਨੀਕਲ ਟੀਮ ਫਲਾਈਟ ਦੀ ਜਿਹੜੀ ਹੈ ਉਹ ਜਾਂਚ ਕਰ ਰਹੀ ਹੈ। ਤਾਂ ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਜਹਾਜ਼ ਦੇ ਸ਼ੀਸ਼ਿਆਂ ਦੇ ਵਿੱਚ ਜਿਹੜੀ ਹੈ ਉਹ ਤਰੇੜ ਆਈ ਹੋਈ ਹੈ, ਜਿਹੜੀ ਤੁਸੀਂ ਸਾਫ਼ ਦੇਖ ਸਕਦੇ ਹੋ, ਤਰੇੜਾਂ ਆ ਜਾਂਦੀਆਂ ਨੇ। ਉਸ ਤੋਂ ਬਾਅਦ ਹੀ ਜਿਹੜੀ ਹੈ ਖਤਰੇ ਨੂੰ ਵੇਖਦੇ ਹੋਏ ਐਮਰਜੈਂਸੀ ਲੈਂਡਿੰਗ ਜਿਹੜੀ ਹੈ ਉਹ ਪਟਨਾ ਦੇ ਵਿੱਚ ਕਰਵਾਈ ਗਈ। ਦਿੱਲੀ ਤੋਂ ਫਲਾਈਟ ਜਾ ਰਹੀ ਸੀ ਸ਼ਿਲੋਂਗ ਨੂੰ, ਤਾਂ ਅਚਾਨਕ ਕਿਹਾ ਜਾ ਰਿਹਾ ਹੈ ਕਿ ਪੰਛੀ ਦੇ ਟਕਰਾਉਣ ਦੇ ਨਾਲ ਪਾਇਲਟ ਦੀ ਵਿੰਡਸ਼ੀਲਡ ਟੁੱਟ ਗਈ ਸੀ, ਜਿਸ ਦੇ ਕਾਰਨ ਜਹਾਜ਼ ਦਾ ਸੰਤੁਲਨ ਜਿਹੜਾ ਸੀਗਾ ਉਹ ਵਿਗੜਨ ਲੱਗਿਆ ਸੀਗਾ, ਜਿਸ ਤੋਂ ਬਾਅਦ ਖਤਰੇ ਨੂੰ ਵੇਖਦੇ ਹੋਏ ਜਹਾਜ਼ ਨੂੰ ਜਿਹੜਾ ਹੈਗਾ ਪਟਨਾ ਦੇ ਵੱਲ ਮੋੜਿਆ ਗਿਆ ਤੇ ਉਸ ਤੋਂ ਬਾਅਦ ਪਾਇਲਟ ਨੇ ਤੁਰੰਤ ਪਟਨਾ ਹਵਾਈ ਅੱਡੇ ਤੇ ਐਮਰਜੈਂਸੀ ਲੈਂਡਿੰਗ ਜਿਹੜੀ ਹੈ ਇਸ ਜਹਾਜ਼ ਦੀ ਕਰਵਾਈ। ਸਪਾਈਸ ਜੈਟ ਦੀ ਫਲਾਈਟ ਨੰਬਰ SG 2950 ਸੀ, ਜਿਸ ਦੇ ਵਿੱਚ 80 ਯਾਤਰੀ ਜਿਹੜੇ ਉਹ ਸਵਾਰ ਸੀਗੇ, ਬਾਕੀ ਕਰੂ ਮੈਂਬਰ ਸੀਗੇ। ਤਾਂ ਤਕਨੀਕੀ ਖਰਾਬੀ ਆ ਜਾਂਦੀ ਹੈ, ਜਿਸ ਤੋਂ ਬਾਅਦ ਪਟਨਾ ਏਅਰਪੋਰਟ ਤੇ ਜਿਹੜੀ ਹੈ ਐਮਰਜੈਂਸੀ ਲੈਂਡਿੰਗ ਕਰਵਾਈ ਜਾਂਦੀ ਹੈ। ਤਾਂ ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਕਿਸ ਤਰ੍ਹਾਂ ਸ਼ੀਸ਼ੇ ਜਿਹੜੇ ਹੈਗੇ ਨੇ ਉਹ ਟੁੱਟੇ ਹੋਏ ਨੇ, ਤਰੇੜਾਂ ਆਈਆਂ ਹੋਈਆਂ ਨੇ। ਇਹ ਖਤਰੇ ਨੂੰ ਵੇਖਦੇ ਹੋਏ ਹੀ ਪਾਇਲਟ ਦੇ ਵੱਲੋਂ ਅਹਿਮ ਫੈਸਲਾ ਲਿਆ ਗਿਆ ਅਤੇ ਪਟਨਾ ਏਅਰਪੋਰਟ ਦੇ ਉੱਪਰ ਜਿਹੜੀ ਹੈ ਲੈਂਡਿੰਗ ਸਰੀ ਜਿਹੜੀ ਕਰਵਾਈ ਗਈ। ਹਾਲਾਂਕਿ ਸਾਰੇ ਯਾਤਰੀ ਸੁਰੱਖਿਅਤ ਨੇ।